ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਲੈ ਕੇ ਆਏ ਟਰਾਲੀਆਂ ਬਈ ਤੁਹਾਡੇ ਲਈ। ਦੋ ਟਰਾਲੀਆਂ ਨੇ ਗਿਆਰਾਂ ਸਾਢੇ ਛੇ, ਬਹੁਤ ਜਾਇਜ਼ ਰੇਟ 'ਚ ਨੇ। ਟਰਾਲੀਆਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਗਿਆਰਾਂ ਸਾਢੇ ਛੇ ਆ ਬਈ, ਦੋ ਫੁੱਟੀ ਵਾੜ, ਤਿੰਨ ਫੁੱਟੇ ਵਿੱਡ 'ਚ, ਅੱਠ ਇੰਚੀ ਚਾਸੀ ਆ ਵੀਰੇ। ਜੈਕ ਲੱਗਿਆ ਹੋਇਆ, ਵਧੀਆ ਸਾਫ ਟਾਇਰ ਆ, ਜੈਕ ਨਵਾਂ ਜੈਕ ਵੀਰੇ, ਬਿਲਕੁਲ ਨਵੀਂ ਟਰਾਲੀ ਹੈ। ਕੰਡੀਸ਼ਨ ਤੁਸੀਂ ਦੇਖ ਲਓ ਵੀਰੇ ਟਰਾਲੀ ਦੀ, ਵੀਡੀਓ 'ਚ ਐਨ ਚੰਗੀ ਤਰ੍ਹਾਂ ਦਿਖਾਵਾਂਗੇ ਬਈ ਸਾਰਾ ਕੁਛ। ਗਿਆਰਾਂ ਸਾਢੇ ਛੇ ਹੈ। ਫਰਸ਼ ਦੀ ਕੰਡੀਸ਼ਨ, ਥੱਲੋਂ ਧੁਰੇ ਦੀ, ਹੋਰ ਟਾਇਰਾਂ ਦੀ ਵੀਰੇ ਸਾਰੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਵਧੀਆ ਕੰਡੀਸ਼ਨ ਦਿਖਾਵਾਂਗੇ। ਬਹੁਤ ਸੋਹਣੀ ਟਰਾਲੀ ਬਣੀ ਹੋਈ ਹੈ ਵੀਰੇ। ਸਵਾ ਲੱਖ ਰੁਪਈਆ ਰੇਟ ਹੈ, ਇੱਕ ਲੱਖ ਪੱਚੀ ਹਜ਼ਾਰ ਰੁਪਈਆ। ਬਾਕੀ ਤੁਸੀਂ ਵੀਡੀਓ 'ਚ ਕੰਡੀਸ਼ਨ ਦੇਖ ਲਿਓ। ਮਿੱਡੀ ਮੁੱਡੀ ਲੱਗੀ ਹੋਈ ਸੋਹਣੀ, ਐਨ ਜਾਲੀ ਲੱਗੀ ਹੋਈ ਸਟੀਲੀ। ਇੱਕ ਲੱਖ ਪੱਚੀ ਹਜ਼ਾਰ ਰੁਪਈਆ ਰੇਟ ਹੈ। ਦੂਜੀ ਹੈ ਬਈ ਆਹ ਖੜੀ ਹੈ ਗਿਆਰਾਂ ਸਾਢੇ ਛੇ, ਦਸ ਇੰਚੀ ਚਾਸੀ ਚ ਆ ਬਈ। ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਲਓ। ਦੋ ਫੁੱਟੀ ਵਾੜ, ਤਿੰਨ ਫੁੱਟਾ ਵਿੱਡ। ਬਹੁਤ ਸੋਹਣੀ ਟਰਾਲੀ ਬਣੀ ਹੋਈ ਆ ਬਾਈ, ਪੂਰੀ ਹੈਵੀ। ਦਸ ਇੰਚੀ ਚਾਸੀ, ਦਸ ਨਟੀ ਹੱਬ 'ਚ ਪੌੜੀ ਪੂੜੀ ਲੱਗੀ ਹੋਈ ਵੀਰੇ, ਦਸ ਨਟੀ ਹੱਬ ਲੱਗੀ ਹੈ, ਵਧੀਆ ਬਾਈ ਐਨ। ਟਰਾਲੀ ਦੀ ਕੰਡੀਸ਼ਨ ਤੁਹਾਨੂੰ ਵੀਡੀਓ 'ਚ ਦੀਂਦੀ ਹੈ ਬਾਈ, ਬਹੁਤ ਸੋਹਣੀ ਕੰਡੀਸ਼ਨ 'ਚ ਆ ਬਾਈ। ਡਾਲਾ ਵੀਰੇ ਸਿੰਗਲ ਉੱਪਰ ਥੱਲੇ ਵਾਲਾ, ਉੱਪਰ ਜਾਲੀ ਲੱਗੀ ਹੋਈ ਆ ਬਾਈ। ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਬਾਈ, ਵਧੀਆ ਪੱਕੇ ਟਾਇਰ ਨੇ ਵੀ ਚਾਰੇ, ਚਾਰ ਇੰਚੀ ਹਿੱਸਾ ਜੀ, ਦਸ ਇੰਚੀ ਚਾਸੀ, ਦਸ ਨਟੀ ਹੱਬ। ਫਰਸ਼ ਦੀ ਕੰਡੀਸ਼ਨ ਦੇਖ ਸਕਦੇ ਹੋ ਬਾਈ, ਕੋਈ ਜੋੜ ਫੋੜ ਵਾਲਾ ਫਰਸ਼ ਨਹੀਂ ਹੈਗਾ, ਸਾਰੀ ਐਨ ਇੱਕ ਨੰਬਰ ਫਰਸ਼ ਹੈ ਬਾਈ। ਟੂਲ ਲੱਗਿਆ ਹੋਇਆ, ਜੈਕ ਲੱਗਿਆ ਹੋਇਆ ਬਾਈ। ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਹੈ, ਬਾਕੀ ਮੌਕੇ ਤੇ ਹੋ ਜੂ। ਇੱਕ ਬਾਈ ਹਲ ਨੇ ਗਿਆਰਾਂ ਦੇ, ਨਵੇਂ ਹਲ ਨੇ ਬਿਲਕੁਲ ਆ ਪਏ ਨੇ ਬਈ, ਨਵੇਂ ਹਲ ਨੇ। ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਲਓ। ਬਾਈ ਹਜ਼ਾਰ ਰੁਪਇਆ ਰੇਟ ਆ ਬਈ, ਗਿਆਰਾਂ ਦੇ ਹਲ ਨੇ, ਨਵੇਂ ਫਾਲੇ ਨੇ। ਫਾਲਿਆਂ ਦੀ ਕੰਡੀਸ਼ਨ ਦੇਖ ਸਕਦੇ ਹੋ, ਹਲਾਂ ਦੀ ਪਿੱਛੇ ਗਾਡਰ ਲੱਗਿਆ ਹੋਇਆ। ਇੱਕ ਲੱਖ ਬਾਈ ਹਜ਼ਾਰ ਕੁੱਲ, ਸੌਰੀ ਵੀਰੇ, ਬਾਈ ਹਜ਼ਾਰ ਰੁਪਇਆ ਰੇਟ, ਕੁੱਲ ਬਾਈ ਹਜ਼ਾਰ।